ਰਾਮ ਕੋਇ ਖੁਦਾ।
ਹੈ ਨਾ, ਇਹ ਹਮੇਸ਼ਾ ਸੰਸਾਰ ਦੀ ਸੋਚਦਾ ਹੈ। ਦੁਨੀਆ ਦੀ 99% ਜਿੰਨੀ ਵੀ ਆਵਾਮ ਹੈ, ਜਨਤਾ ਹੈ ਨਾ, ਪਬਲਿਕ ਹੈ, ਇਹ ਇੱਕੋ ਹੀ ਗੱਲ ਸੋਚ ਰਹੇ ਹਨ। ਕਿਹੜੀ ਗੱਲ? ਕਿ ਅਸੀਂ ਸੰਸਾਰ ਦੇ ਵਿੱਚ ਵੱਧ ਤੋਂ ਵੱਧ ਧਨ ਦੌਲਤ ਇਕੱਤਰ ਕਰ ਲਈਏ, ਅਮੀਰ ਹੋ ਜਾਈਏ, ਵੱਡੇ ਵੱਡੇ ਮਹਿਲ ਮੁਬਾਰਕ ਹੋਣ, ਕਿ ਮੇਰਾ ਦੁਨੀਆ ਦੇ ਵਿੱਚ ਨਾਮ ਚੱਲਦਾ ਹੈ, ਦੁਨੀਆ ਮੈਨੂੰ ਯਾਦ ਰੱਖਦੀ ਹੋਵੇ ਤੇ ਸੰਸਾਰ ਵਿੱਚ ਮੈਂ ਸਾਰੇ ਹੀ ਸੁੱਖ ਪ੍ਰਾਪਤ ਕਰਾਂ, ਤੇ ਨਾਲ ਹੀ ਮਨ 'ਚ ਇਹ ਵੀ ਰੱਖਦਾ ਕਿ ਮੈਂ ਮਰਾਂ ਹੀ ਨਾ। ਇਹ ਵੀ ਉਹਦੇ ਮਨ 'ਚ ਇੱਛਾ ਰਹਿੰਦੀ ਹੈ ਕਿ ਜੋ ਧਨਵਾਨ ਹੋ ਜਾਂਦਾ ਨਾ, ਉਹ ਆਪਣੇ ਜੀਵਨ ਦੇ ਲਈ ਕਿ ਮੇਰੀ ਉਮਰ ਲੰਬੇਰੀ ਹੋ ਜਾਵੇ, ਵੱਡੀ ਹੋ ਜਾਵੇ। ਕਈ ਦੁਨੀਆ ਦੇ ਵਿੱਚ ਐਸੀਆਂ ਸ਼ਖਸੀਅਤਾਂ ਨੇ ਕਿ ਭਾਈ ਉਹਨਾਂ ਨੇ ਘਰ ਦੇ ਵਿੱਚ ਹੀ ਹਸਪੀਟਲ ਤੱਕ ਬਣਾਏ ਹੋਏ ਆ, ਕਿ ਘਰ ਦੇ ਵਿੱਚ ਵੀ ਜਿੱਥੇ ਆਮ ਲੋਕ ਕੋਈ ਛੋਟਾ ਜਿਹਾ ਮੰਦਿਰ ਬਣਾਉਂਦੇ ਆ, ਧਾਰਮਿਕ ਸਥਾਨ ਬਣਾਉਂਦੇ ਹਨ, ਕਿ ਕਈ ਐਸੇ ਅਮੀਰ ਆਦਮੀ ਨੇ, ਉਹਨਾਂ ਨੇ ਆਪਣੇ ਘਰ ਅੰਦਰ ਹੀ ਹਸਪੀਟਲ ਬਣਾਇਆ ਹੋਇਆ ਔਰ ਸਾਰੀਆਂ ਹੀ ਸੁੱਖ ਸੁਵਿਧਾ, ਹਰ ਪ੍ਰਕਾਰ ਦਾ ਟਰੀਟਮੈਂਟ, ਭਾਵ ਜੇ ਸਾਨੂੰ ਕੁਝ ਵੀ ਹੋਵੇ ਤੇ ਤੁਸੀਂ ਬਚਾ ਲਿਓ। ਪਰ ਉਹਨਾਂ ਦੇ ਘਰਾਂ ਦੇ ਵਿੱਚੋਂ ਵੀ ਮ੍ਰਿਤਕ ਬੋਡੀਆਂ ਨਿਕਲਦੀਆਂ ਨੇ, ਉਹਨਾਂ ਦੇ ਘਰ 'ਚ ਵੀ ਮਰਗ ਹੁੰਦੀ ਹੈ, ਨਹੀਂ ਕੋਈ ਰੋਕ ਸਕਦਾ। ਜਿੰਨੇ ਮਰਜ਼ੀ ਯਤਨ ਕਰ ਲੈ, ਜਿੰਨੇ ਮਰਜ਼ੀ ਯਤਨ ਕਰ ਲੈ ਭਾਈ, ਆਈ ਨਾ ਮੇਟਣ ਕੋ ਸਮਰੱਥ। ਜਿਹਨੇ ਆਉਣਾ ਨਾ, ਮਲਕਲ ਮੌਤ ਜਬ ਆਵਸੀ, ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਸਾਰੇ ਦਰਵਾਜ਼ੇ ਜਿੰਨੇ ਮਰਜ਼ੀ ਲਾ ਲਾ, ਜਿੰਨੇ ਮਰਜ਼ੀ ਫੌਜਾਂ ਲਾ ਲਾ ਭਾਈ, ਜਿੰਨੇ ਮਰਜ਼ੀ ਜਾਦੂ ਮੰਤਰ ਬਿਠਾ ਲੈ, ਜਿਵੇਂ ਕਿਤੇ ਬਿਠਾਏ ਸੀਗੇ ਰਾਜਾ ਪਰੀਖਿਤ, ਅਭਿਮਨਿਊ ਦਾ ਪੁੱਤਰ ਤੇ ਅਰਜੁਨ ਦਾ ਪੋਤਰਾ, ਇਹ ਪਾਂਡਵ ਕੁਲ ਦੇ ਵਿੱਚੋਂ ਸੀ, ਜਿਹੜਾ ਆਖਰੀ ਵਾਰਸ ਸੀ ਜਿਹਦਾ ਖਤਮ ਹੋਇਆ ਸੀ। ਕਿ ਰਾਜਾ ਪਰੀਖਿਤ ਹੁਣ ਪਰਿਵਾਰ ਧਰਮੀਆਂ ਦਾ ਸੀ, ਕਿ ਧਰਮੀਆਂ ਦਾ ਪਰਿਵਾਰ ਹੋਣ ਦੇ ਨਾਤੇ ਕਿ ਜੋ ਮਾਤਾ ਸੀ ਉਹਨਾਂ ਦੀ, ਉਹ ਵੀ ਪਤੀ ਨੂੰ ਪਰਮੇਸ਼ਰ ਕਰਕੇ ਮੰਨਦੀ ਸੀ, ਧਰਮੀ ਸੀ। ਅਭਿਮਨਿਊ ਦੇ ਮਰਨ ਤੋਂ ਉਪਰੰਤ ਵੀ ਉਸਨੇ ਆਪਣਾ ਦੂਸਰਾ ਘਰ ਨਹੀਂ ਵਸਾਇਆ ਸੀ। ਅਭਿਮਨਿਊ ਦੀ ਮੌਤ ਹੋਈ ਜੰਗ ਦੇ ਵਿੱਚ, ਉਹ ਵੀਰ ਗਤੀ ਨੂੰ ਪ੍ਰਾਪਤ ਹੋਇਆ, ਪਰ ਉਸਨੇ ਆਪਣਾ ਘਰ ਨਹੀਂ ਵਸਾਇਆ ਕਿ ਤੂੰ ਮਰ ਗਿਆ ਤੇ ਮੈਂ ਅੱਗੇ ਗਾਂਹ ਚੱਲੀ। ਕਿ ਇਸ ਤਰ੍ਹਾਂ ਦੇ ਧਰਮ ਹੁੰਦੇ ਸੀ ਉਦੋਂ ਦੇ। ਇਹ ਸਤਯੁਗ ਦੇ ਸਤਪੁਰਖਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਸੀ। ਤੇ ਉਸ ਰਾਜੇ ਪਰੀਖਿਤ ਗੁਣ ਤਾਂ ਧਰਮੀ ਸੀ, ਪਰ ਜਦੋਂ ਮਾਇਆ ਆ ਜਾਂਦੀ ਹੈ ਨਾ ਬੰਦੇ ਦੀ, ਇਹ ਧਰਮੀ ਦਾ ਵੀ ਦਿਮਾਗ ਘੁਮਾ ਦਿੰਦੀ ਹੈ। ਇਹਨੇ ਤਾਂ ਸਾਰੇ ਧਰਮ ਨੂੰ ਘੁਮਾਇਆ ਪਿਆ ਵਾ, ਦੁਨੀਆ ਦੇ ਧਰਮ ਨੂੰ ਘੁਮਾਇਆ ਪਿਆ ਮਾਇਆ ਨੇ। ਕਿ ਜਦੋਂ ਮਾਇਆ ਆਉਂਦੀ ਹੈ ਨਾ, ਉਸੇ ਤਰ੍ਹਾਂ ਹੀ ਕੋਈ ਕਹਿੰਦੇ ਜੀ ਉਹਨੇ ਕਾਲ ਨੂੰ ਵਸ ਕੀਤਾ ਸੀ, ਕਲਯੁਗ ਨੂੰ ਵਸ ਕੀਤਾ ਹੋਇਆ ਸੀ, ਬਥੇਰੀਆਂ ਕਹਾਣੀਆਂ ਪਾਉਂਦੇ ਹੈ। ਇਹ ਇੱਕ ਕਹਾਣੀ ਮਾਤਰ ਹੈ ਕਿ ਇੱਕ ਕੇਵਲ ਤੋਂ ਕੇਵਲ ਕਹਾਣੀ ਬਣਾਈ ਹੋਈ ਹੈ। ਤੁਹਾਨੂੰ ਕੀ ਲੱਗਦਾ, ਜੋ ਤੁਸੀਂ ਕੋਈ ਵੀ ਇਤਿਹਾਸ ਸੁਣਦੇ ਹੋ ਉਹ ਇਨ ਬਿਨ ਸਹੀ ਹੈ? ਕਿ ਐਸੇ ਗ੍ਰੰਥ ਨੇ ਸਿੱਖ ਕੌਮ ਦੇ ਵਿੱਚ ਕਿ ਜਿਨ੍ਹਾਂ ਨੂੰ ਅਸੀਂ ਬਹੁਤ ਮਹਾਨ ਦਰਜਾ ਦਿੰਦੇ ਹਾਂ, ਕਿ ਉਹਨਾਂ ਗ੍ਰੰਥਾਂ ਦੇ ਵਿੱਚ ਜ਼ਿਕਰ ਕੀਤਾ ਹੋਇਆ, ਜਿਵੇਂ ਸੂਰਜ ਪ੍ਰਕਾਸ਼ ਹੋਇਆ, ਕਹਿੰਦੇ ਇੱਕ ਦਿਨ ਦਸੋਂ ਪਾਤਸ਼ਾਹ ਨੇ ਬੱਕਰੇ ਮੰਗਾਏ, ਸਿੰਘਾਂ ਤੇ ਝਟਕਾਇਓ। ਕਿ ਸੁਣਦੇ ਸ਼ਰਧਾ ਭਾਵਨਾ ਨਾਲ ਅਸੀਂ ਹੈ। ਤੇ ਇੱਕ ਸੱਜਣ ਨੂੰ ਕਹਿਤਾ ਠੀਕ ਆ ਵੀ ਫਿਰ ਤਾਂ ਇੱਥੇ ਵਿਸਾਖੀ ਨੂੰ ਬੱਕਰੇ ਹੀ ਚੱਲਣਗੇ। ਕਿ ਜਿਹੜੇ ਗ੍ਰੰਥਾਂ ਨੂੰ ਤੁਸੀਂ ਸਰਵਣ ਕਰਦੇ ਹੋ ਉਹਨਾਂ 'ਚ ਤਾਂ ਆਹੀ ਗੱਲ ਲਿਖੀ ਹੋਈ ਹੈ, ਬਹੁਤ ਕੁਝ ਲਿਖਿਆ ਹੋਇਆ। ਇਸ ਕਰਕੇ ਪੰਥ ਨੇ ਪ੍ਰਮਾਣ ਨਹੀਂ ਕੀਤਾ। ਜੋ ਪੜ੍ਹਦੇ ਆ ਸਹੀ ਹੈ, ਠੀਕ ਆ, ਪੜ੍ਹੀ ਜਾਣ ਭਾਈ, ਹਰ ਇੱਕ ਦੀ ਆਪਦੀ ਆਪਦੀ ਸੋਚ ਹੁੰਦੀ ਹੈ। ਪਰ ਜੋ ਉਸ ਗ੍ਰੰਥ ਵਿੱਚ ਬਹੁਤ ਕੁਝ ਗਲਤ ਵੀ ਲਿਖਿਆ ਹੁੰਦਾ ਨਾ, ਤੇ ਉਹਨੂੰ ਵੀ ਅਸੀਂ ਸੱਤ ਕਰਕੇ ਜਾਣਨਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਕਹਿ ਦਿੰਦੇ ਆ ਭਾਈ, ਹੁਣ ਦਸਵਾਂ ਗ੍ਰੰਥ ਤੁਸੀਂ ਪੜ੍ਹੋਗੇ ਨਾ ਸਾਰੇ ਦਾ ਸਾਰਾ, ਉਹ 'ਚ ਐਸੀਆਂ ਕਹਾਣੀਆਂ ਵਿੱਚ ਪਾਈਆਂ ਹੋਈਆਂ ਨੇ, ਕ੍ਰਿਸ਼ਨ ਅਵਤਾਰ ਵਗੈਰਾ ਦੇ ਚਰਿੱਤਰ ਆਏ ਹੋਏ ਨੇ, ਪਰ ਉਦਾਹਰਨ ਪਤਾ ਕੀ ਦੇਣਗੇ? ਪੰਜ ਬਾਣੀਆਂ ਦੇ ਵਿੱਚ ਤਿੰਨ ਬਾਣੀਆਂ ਦਸਮ ਗ੍ਰੰਥ ਦੀਆਂ ਨੇ।
ਇਹ ਭਾਈ ਉੱਪਰੋਂ ਤਾਂ ਨਹੀਂ ਆਈਆਂ ਸੀ, ਥੱਲੇ ਅਸੀਂ ਪਾਈਆਂ ਹੋਈਆਂ ਨੇ, ਮਨੁੱਖ ਨੇ ਪਾਈਆਂ ਹੋਈਆਂ ਨੇ। ਨਾਮ ਆਪਾਂ ਗੁਰਾਂ ਦਾ ਜ਼ਰੂਰ ਲੈ ਦਿੰਦੇ ਆ ਕਿ ਗੁਰਾਂ ਦੇ ਸਮੇਂ ਇਹ ਸਭ ਹੁੰਦਾ ਸੀ। ਕਿਵੇਂ ਜਾਣਦੇ ਹੋ? ਕੀ ਤੁਸੀਂ ਉਸ ਟਾਈਮ ਉੱਥੇ ਸੀ? ਤੁਸੀਂ ਵੀ ਇਹੀ ਗੱਲ ਕਹਿਣੀ ਹੈ ਕਿ ਭਾਈ ਅਸੀਂ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਪੜ੍ਹਿਆ ਕਿ ਜਿਹੜੇ ਵਿਦਵਾਨਾਂ ਲਿਖਿਆ, ਵਿਦਵਾਨ ਵੀ ਤਾਂ ਮਨੁੱਖ ਹੀ ਸੀ, ਉਹ ਵੀ ਕਲਯੁਗ ਦੇ ਵਿੱਚ ਜੰਮੇ ਸੀ। ਲਾਲਚ ਉਹਨਾਂ ਦੇ ਮਨ ਵਿੱਚ ਸੀ ਮਸ਼ਹੂਰ ਹੋਣ ਦਾ, ਉੱਚੇ ਹੋਣ ਦਾ, ਕਿ ਅਸੀਂ ਵੀ ਭਾਈ ਉੱਚੇ ਹੋ ਜਾਈਏ। ਇਸ ਕਰਕੇ ਬਹੁਤਾ ਸਹੀ ਨਹੀਂ ਲਿਖਿਆ ਕੁਛ ਇਹਨਾਂ ਨੇ। ਰਹੀ ਗੱਲ ਇਤਿਹਾਸ ਦੀ, ਇਤਿਹਾਸ ਖੁਦ ਬਣਾਈ ਦਾ ਆਪਣਾ ਕਿ ਮੈਂ ਸੰਸਾਰ ਵਿੱਚ ਆਇਆ, ਮੈਂ ਇੱਕ ਐਸਾ, ਜਿਵੇਂ ਹੁਣ ਕੋਈ ਭਾਵੇਂ ਖਿਡਾਰੀ ਹੈ, ਭਾਵੇਂ ਕੋਈ ਵਿਗਿਆਨੀ ਹੈ, ਭਾਵੇਂ ਐਸਾ ਕਰਮ ਜੋ ਕਰਦਾ ਨਾ ਕਿ ਇਤਿਹਾਸ ਤਾਂ ਸਾਨੂੰ ਸਿਖਾਉਂਦੇ ਆ ਭਾਈ, ਜਿਨ ਸੇਵਿਆ ਤਿਨ ਪਾਇਆ ਮਾਨ। ਜੇ ਸ਼ਹੀਦੀ ਦਿਹਾੜੇ ਤਾਂ ਸੁਣਦੇ ਆ, ਵਿਖਿਆਨ ਕਰਦੇ ਆ, ਮਨਾਉਣ ਦਾ ਮਤਲਬ ਕੋਈ ਨਹੀਂ ਹੁੰਦਾ ਇਹਨਾਂ ਦਾ ਕਿ ਅੱਗੇ ਭਾਈ ਖੁਸ਼ੀਆਂ ਮਿਲਣਗੀਆਂ, ਲੋਕ ਮੈਨੂੰ ਯਾਦ ਕਰਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ। ਉਹ ਤਾਂ ਪਰਮਾਤਮਾ ਸੀ, ਪਰਮਾਤਮਾ ਸਮਾ ਗਏ ਤੇ ਪਰਮਾਤਮਾ ਨੇ ਤੇ ਕਹਾਣੀ ਕਹਿਤੀ, ਵੱਡਾ ਨਾ ਹੋਵੇ ਘਾਟ ਨਾ ਜਾਏ। ਕਹਿੰਦੇ ਨਾ ਤਾਂ ਉਹ ਵੱਡਾ ਹੋਣਾ ਤੇਰੇ ਜਪਿਆ, ਨਾ ਛੋਟਾ ਹੋਣਾ, ਜੇ ਸਭ ਮਿਲ ਕੇ ਆਖਣ ਪਾਏ। ਜੇ ਸਾਰੇ ਉਹਨੂੰ ਜਪੋ ਵੀ ਉਹਨੇ ਵੱਡਾ ਨਹੀਂ ਹੋਣਾ, ਤੁਸੀਂ ਨਾ ਜਪੋ ਉਹਨੇ ਘਟਣਾ ਨਹੀਂ, ਉਹਦਾ ਕੱਖ ਨਹੀਂ ਵਿਗੜ ਸਕਦਾ। ਤੁਹਾਡੀ ਹਸਤੀ ਨਹੀਂ ਕਿ ਤੁਸੀਂ ਭਾਈ ਕੇਵਲ ਤੋਂ ਕੇਵਲ ਉਹਨੂੰ ਪ੍ਰੇਮ ਦੇ ਨਾਲ ਵਸ ਕਰ ਸਕਦੇ ਹੋ, ਪ੍ਰੇਮ ਦੇ ਅਧੀਨ ਕਰ ਸਕਦੇ ਹੋ, ਕਿ ਉਸ ਨੂੰ ਕੇਵਲ ਤੋਂ ਕੇਵਲ ਅਸੀਂ ਪ੍ਰੇਮ ਦੇ ਨਾਲ ਵਸ ਕਰ ਸਕਦੇ ਹਾਂ। ਹੁਣ ਜਿੰਨੇ ਵੀ ਅਸੀਂ ਇਤਿਹਾਸਕ ਐਸੀਆਂ ਸਾਖੀਆਂ ਸੁਣਦੇ ਹਾਂ, ਉਹ 'ਚ ਸਭ ਕੁਝ ਸਹੀ ਨਹੀਂ ਹੁੰਦਾ, ਕੁਛ ਮਿਹਨਤ ਕਰਨੀ ਪੈਂਦੀ ਹੈ ਭਾਈ, ਘਾਲਣਾ ਘਾਲਣੀ ਪੈਂਦੀ ਹੈ। ਬਾਕੀ ਸਤਿਗੁਰ ਦੀ ਸੇਵਾ ਨਾਲ ਜੇ ਸੱਚੇ ਮਨ ਨਾਲ ਜੁੜੇ ਹੋਏ ਆ ਤੇ ਰਸਤੇ ਉਹੀ ਖੋਲ੍ਹ ਦਿੰਦਾ, ਫਿਰ ਕਿਤਾਬਾਂ ਦੀ ਲੋੜ ਨਹੀਂ ਪੈਂਦੀ, ਬਾਹਰੀ ਗਿਆਨ ਦੀ ਲੋੜ ਨਹੀਂ ਪੈਂਦੀ। ਫਿਰ ਤਿੰਨਾਂ ਲੋਕਾਂ ਤੋਂ ਜੋ ਉੱਪਰ ਬੈਠਾ ਹੈ ਚੌਥਾ ਸੁਆਮੀ, ਤਿੰਨ ਲੋਕ ਨੇ ਦੇਖੇ ਭਾਈ, ਤਿੰਨ ਹੀ ਤਾਪ ਨੇ, ਤੇ ਇਹਨਾਂ ਦੇ ਉੱਪਰ ਜੋ ਬੈਠਾ ਨਾ ਉਹ ਹੈ ਪ੍ਰਮਾਤਮਾ। ਜਦੋਂ ਉਹ ਖੁਸ਼ ਹੋ ਗਏ ਆ, ਉਹਨੇ ਭਾਈ ਕਿਣਕਾ ਮਾਤਰ ਵੀ ਜੇ ਗਿਆਨ ਦਾ ਤੇਰੇ ਮਸਤਕ ਵਿੱਚ ਪਾ ਦਿੱਤਾ ਨਾ, ਤਾਂ ਉਹਦੀ ਵੀ ਕੋਈ ਮਹਿਮਾ ਵਡਿਆਈ ਨਹੀਂ ਕਹਿ ਸਕਦੇ, ਕਿਉਂਕਿ ਉਹ ਦਰਵਾਜ਼ੇ ਖੋਲ੍ਹ ਦਿੰਦਾ। ਜਿਉਂ-ਜਿਉਂ ਭਾਈ ਸੇਵਾ ਕਰਦੇ ਰਹੋਗੇ, ਜਿਨ ਸੇਵਿਆ ਤਿਨ ਪਾਇਆ ਮਾਨ, ਕਿ ਜਿਉਂ-ਜਿਉਂ ਤੂੰ ਸੇਵਾ ਕਰਦਾ ਰਹੇਗਾ ਤਿਉਂ-ਤਿਉਂ ਸਤਿਗੁਰੂ ਪਾਤਸ਼ਾਹ ਨੇ ਗਿਆਨ ਵਾਲੇ ਤੇਰੇ ਦਰਵਾਜ਼ੇ ਖੁਦ ਬ ਖੁਦ ਖੋਲ੍ਹ ਦੇਣੇ ਹੈ।
ਕਿ ਪਰਮਾਤਮਾ ਹੀ ਹੈ ਜੋ ਆਦਿ ਮਨੁੱਖ ਨੂੰ, ਜਿਸ ਨੂੰ ਕਦੇ ਖਾਣਾ ਨਹੀਂ ਆਉਂਦਾ ਸੀ, ਪਹਿਨਣਾ ਨਹੀਂ ਆਉਂਦਾ ਸੀ, ਰਹਿਣਾ ਨਹੀਂ ਆਉਂਦਾ ਸੀ, ਇਹ ਨਹੀਂ ਕਿ ਉਹਨੇ ਆਪਣੀ ਮਤ ਵਰਤੀ, ਉਹਨੂੰ ਮਤ ਦਿੱਤੀ ਹੈ ਵਾਹਿਗੁਰੂ ਨੇ ਕਿ ਲੈ ਭਾਈ ਤੂੰ ਆਹ ਕਰ, ਆਹ ਕਰ, ਆਹ ਕਰ, ਉਹਦੇ ਮਸਤਕ 'ਚ ਪਾ ਦਿੰਦਾ। ਕਈ ਵਾਰ ਆਪਣੇ ਮਨ 'ਚ ਬੈਠਿਆਂ ਚਾਣਚੱਕ ਐਸੀ ਗੱਲ ਆ ਜਾਂਦੀ ਹੈ ਕਿ ਸਾਨੂੰ ਜਿਹਦਾ ਪਤਾ ਹੀ ਨਹੀਂ ਹੁੰਦਾ ਹੈਗਾ, ਕਿ ਉੱਠ ਕੇ ਅਸੀਂ ਕਰ ਦਿੰਦੇ ਹਾਂ ਤੇ ਕੰਮ ਹੋ ਜਾਂਦਾ। ਤੇ ਉਹੀ ਇੱਕ ਸਾਡੀ ਖੋਜ ਨਿਕਲ ਜਾਂਦੀ ਹੈ ਵੀ ਨਵੀਂ ਖੋਜ ਨਿਕਲੀ, ਤਕਨੀਕ ਵਿਕਸਿਤ ਹੋ ਗਈ ਹੈ। ਇਹ ਸਭ ਕੁਝ ਵਾਹਿਗੁਰੂ ਹੀ ਪਾਉਂਦਾ। ਜੇ ਅੱਜ ਸੰਸਾਰ ਚੰਦਰਮਾ ਤੱਕ ਉਚਾਈਆਂ ਤੇ ਪਹੁੰਚ ਗਏ ਹੈ, ਹੋਰ ਗ੍ਰਹਿਾਂ ਮੰਗਲ ਤੇ ਪਹੁੰਚ ਗਏ ਹੈ, ਕਿ ਸਭ ਕੁਝ ਵਾਹਿਗੁਰੂ ਦੀ ਦਿੱਤੀ ਹੋਈ ਮੱਤ ਹੀ ਹੈ। ਮਨੁੱਖ ਕਦੇ ਨਾ ਸੋਚੇ ਕਿ ਮੈਂ ਕੀਤਾ। ਇਹ ਪਰਮਾਤਮਾ ਜਿੰਨਾ ਕੁ ਜਿਸ ਨੂੰ ਗਿਆਨ ਦਿੰਦਾ ਨਾ, ਕਿ ਓਨਾ ਕੁ ਉਹ ਕਾਰਜ ਕਰ ਸਕਦਾ ਭਾਈ। ਪਰਮਾਤਮਾ ਨੇ ਗਿਆਨ ਬਣਾਇਆ ਵਾ, ਗਿਆਨ ਨੇ ਪਰਮਾਤਮਾ ਨਹੀਂ ਬਣਾਇਆ। ਜੇ ਸਾਰੀ ਵਿਗਿਆਨ ਮਿਲ ਜਾਵੇ ਭਾਈ, ਹੁਣ ਤਾਂ ਮਨੁੱਖ ਹੋਵੇ ਭਾਵੇਂ ਇਸਤਰੀਆਂ ਹੋਣ, ਇਹ ਬਾਜ਼ਾਰ ਦੇ ਵਿੱਚੋਂ ਨਾ, ਇਹ ਆਮ ਤੁਸੀਂ ਦੇਖਦੇ ਹੁੰਦੇ ਆ ਕਿ YouTube ਵਗੈਰਾ ਵਗੈਰਾ ਦੇਖਦੇ ਆ, ਉੱਥੇ ਦਿਖਾਉਂਦੇ ਹੁੰਦੇ ਐਸੀ ਚੀਜ਼ਾਂ, ਡਿਸਕਵਰੀ ਚੈਨਲ ਦੇਖੋ ਕਿ ਔਰਤਾਂ ਨੂੰ ਇਸ ਤਰ੍ਹਾਂ ਬਣਾ ਦਿੱਤਾ ਰੋਬੋਟ ਹੈ, ਮਸ਼ੀਨ ਆ ਉਹ। ਉਹਨੇ ਨਾ ਤੇਥੋਂ ਕਦੇ ਸੂਟ ਮੰਗਣੇ ਆ, ਨਾ ਤੇਥੋਂ ਖਾਣਾ ਮੰਗਣਾ, ਪਰ ਕੰਮ ਸਾਰੇ ਇਸਤਰੀਆਂ ਵਾਲੇ ਕਰਨੇ ਆ। ਈਵਨ ਬੱਚੇ ਨੂੰ ਜਨਮ ਵੀ ਦਿੰਦੀ ਹੈ, ਬੱਚੇ ਨੂੰ ਦੁੱਧ ਤੱਕ ਪਿਲਾਉਂਦੀ ਹੈ। ਇੰਨੀ ਤਕਨੀਕ ਵਿਕਸਿਤ ਹੋ ਚੁੱਕੀ ਹੈ, ਪਰ ਪਰਮਾਤਮਾ ਨੂੰ ਨਹੀਂ ਬਣਾ ਸਕਦੇ ਉਹ। ਪਰਮਾਤਮਾ ਦੇ ਘਰ ਵਿਗਿਆਨ ਨਹੀਂ ਪਹੁੰਚ ਸਕਦੇ, ਵਿਗਿਆਨ ਬਹੁਤ ਥੱਲੇ ਹੈ। ਕਿ ਜਿੱਥੇ ਭਾਈ ਅੱਜ ਸਾਰੀ ਦੁਨੀਆ ਦੀ ਜੋ ਵਿਗਿਆਨ ਹੈ ਜਿੱਥੇ ਅੱਤ ਤੱਕ ਪਹੁੰਚਦੀ ਹੈ ਨਾ, ਉੱਥੇ ਤਾਂ ਉਹਦੇ ਵਾਹਿਗੁਰੂ ਦੇ ਨਾਮ ਦੀ ਸ਼ੁਰੂਆਤ ਹੁੰਦੀ ਹੈ ਕਿ ਜਿੰਨਾ ਮਰਜ਼ੀ ਜ਼ੋਰ ਲਾ ਲੈ। ਕਿ ਜਿਸ ਆਦਿ ਮਨੁੱਖ ਨੂੰ ਇੰਨੀ ਮੱਤ ਦਿੱਤੀ ਹੈ ਨਾ ਵਾਹਿਗੁਰੂ ਨੇ, ਕਿ ਆਦਿ ਮਨੁੱਖ ਜੋ ਪੁਰਾਣਾ ਸੀ, ਖਾਣਾ ਨਹੀਂ ਪਹਿਨਣਾ, ਅੱਜ ਕਿੱਥੇ ਪਹੁੰਚ ਗਿਆ। ਇਹ ਸਭ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੁੰਦਾ। ਤੇ ਵਾਹਿਗੁਰੂ ਦੀ ਕਿਰਪਾ ਸੇਵਾ ਨਾਲ ਮਿਲਦੀ ਹੈ, ਪ੍ਰੇਮ ਨਾਲ ਮਿਲਦੀ ਹੈ। ਮਨ ਸਾਫ਼ ਹੋਵੇਗਾ, ਸ਼ੁੱਧ ਹੋਏਗਾ, ਉਹ ਕਿਰਪਾ ਆਪਣੇ ਆਪ ਹੀ ਪਾਉਂਦਾ ਰਹਿੰਦਾ, ਆਪੇ ਆਪ ਹੀ ਰਹਿਮਤਾਂ ਕਰਦਾ ਰਹਿੰਦਾ। ਜਿਸਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਹੁਣ ਹਰ ਇੱਕ ਕੋਲ ਭਾਈ ਆਪ ਆਪਣੀ ਬੁੱਧ ਹੈ ਜੇਤੀ, ਕਿ ਜਿੰਨੇ ਕੁ ਜਿਸ ਨੂੰ ਮੱਤ ਦਿੱਤੀ ਹੈ, ਵਰਨਤ ਭਿੰਨ ਭਿੰਨ ਤੋਹਿ ਤੇਤੀ, ਕਿ ਜਿਸ ਨੇ ਜਿੰਨਾ ਕੁ ਮਤ ਵਰਤਣਾ। ਹੁਣ ਰਾਜੇ ਪਰੀਖਿਤ ਦਾ ਕੀ ਕਹਾਣੀ ਹੋਈ ਸੀ ਭਾਈ, ਕਿ ਭਾਈ ਐਡੇ ਵੱਡੇ ਖਾਨਦਾਨ ਦਾ ਪੋਤਰਾ ਸੀ, ਪਿਤਾ ਉਹਦਾ ਐਡਾ ਮਹਾਨ ਯੋਧਾ, ਜਿਹਦੇ ਕਰਕੇ ਹੀ ਮਹਾਭਾਰਤ ਦਾ ਜੰਗ ਜਿੱਤਿਆ ਗਿਆ, ਨਹੀਂ ਤਾਂ ਭਾਈ ਇਹਨਾਂ ਨੇ ਹਾਰ ਜਾਣਾ ਸੀ। ਕੌਰਵਾਂ ਦੀ ਫੌਜ ਦੇ ਵਿੱਚ ਤਾਂ ਐਡੇ ਐਡੇ ਸੈਨਾਪਤੀ ਸੀ ਭਾਈ, ਜਿਨ੍ਹਾਂ ਨੇ ਇਹ ਵਰ ਸੀ ਕਿ ਤੁਸੀਂ ਆਪਣੀ ਮ੍ਰਿਤੂ ਆਪਦੀ ਇੱਛਾ ਨਾਲ ਮਰੋਗੇ। ਇੱਛਾ ਮੌਤ ਦਾ ਉਹਨਾਂ ਨੂੰ ਵਰਦਾਨ ਮਿਲਿਆ, ਜੇ ਤੁਸੀਂ ਚਾਹੋ ਜਦੋਂ ਚਾਹੋ ਆ ਸਕਦੇ ਹੋ, ਵਰਨਾ ਤੁਹਾਨੂੰ ਕੋਈ ਤੀਰ ਤਲਵਾਰ ਨਹੀਂ ਮਾਰ ਸਕਦਾ। ਭੀਸ਼ਮ ਪਿਤਾ ਵਰਗੇ ਸੀ, ਦਰੋਣਾਚਾਰੀਆ ਵਰਗੇ ਸੀ, ਭਾਵੇਂ ਇਹਨਾਂ ਕੋਲ ਬੇਅੰਤ ਸ਼ਕਤੀਆਂ ਮਾਲਕ ਸੀ ਭਾਈ, ਕਰਨ ਵਰਗੇ ਮਹਾਨ ਯੋਧੇ ਸੀ, ਪਰ ਇੱਕ ਵਿਧੀ ਐਸੀ ਬਣਾਈ, ਇਸ ਮਹਾਨ ਯੋਧੇ ਦੀ ਕੁਰਬਾਨੀ ਨੇ ਸਾਰਾ ਪਲਟਾ ਹੀ ਖੇਡ ਪਲਟ ਦਿੱਤਾ ਕਿ ਸਾਰਿਆਂ ਨੂੰ ਭਾਈ ਇਹਨਾਂ ਨੂੰ ਜਿੰਨੇ ਮਰਜ਼ੀ ਇੱਛਾ ਮ੍ਰਿਤੂ ਵਾਲਾ ਸੀ, ਤਾਕਤਵਰ ਸੀ, ਕੋਈ ਸੀ, ਦਰੋਣਾਚਾਰੀਆ ਵਰਗੇ ਸੀ, ਕਰਨ ਵਰਗੇ ਸੀ, ਦੁਰਯੋਧਨ, ਸਾਰੇ ਦੇ ਸਾਰੇ ਅਭਿਮਨਿਊ ਦੀ ਮੌਤ ਹੋਣ ਤੋਂ ਬਾਅਦ ਹੀ ਇਹਨਾਂ ਦਾ ਮਰਨਾ ਸ਼ੁਰੂ ਹੋਇਆ। ਇੱਕ ਮਹਾਨ ਇੱਕ ਜੰਗ ਯੁੱਧ ਦਾ ਕਹਿੰਦੇ ਮੇਨ ਧੁਰਾ ਪਾਂਡਵਾਂ ਨੂੰ ਜਿਤਾਉਣ ਵਾਲਾ ਇਹ ਸ਼ਖਸੀਅਤ ਸੀ, ਐਡੀ ਪਾਵਰ ਦਾ ਮਾਲਕ ਸੀ। ਰਾਜ ਪਰਿਵਾਰ ਤਾਂ ਸੀ ਭਾਈ, ਕਿਉਂਕਿ ਜੋ ਰਾਜ ਸੀ ਨਾ ਪਾਂਡਵ ਦਾ, ਜਦੋਂ ਜੰਗ ਹੋਈ ਮਹਾਭਾਰਤ ਦੀ, ਉਸ ਤੋਂ ਬਾਅਦ ਤਾਂ ਉਹ ਤਾਂ ਚਲੇ ਗਏ ਸੀ ਭਾਈ ਪਹਾੜਾਂ ਵੱਲ। ਪਹਾੜਾਂ 'ਤੇ ਜਾ ਕੇ ਭਾਈ ਉਹਨਾਂ ਨੇ ਆਪਣਾ ਜੀਵਨ ਗੁਜ਼ਾਰਿਆ। ਕਦੋਂ ਖਤਮ ਹੋਏ, ਕਿੱਥੇ ਉਹਨਾਂ ਨੇ ਆਪਣੇ ਸਰੀਰ ਛੱਡੇ ਆ, ਕਿਵੇਂ ਹੋਏ ਆ, ਇਹ ਨਹੀਂ ਕੋਈ ਇਤਿਹਾਸ ਕੋਈ ਬਣਾ ਦੇਵੇ ਕਾਗਜ਼ਾਂ ਵਿੱਚ, ਵੱਖਰੀ ਗੱਲ ਹੈ। ਹੇਮਕੁੰਟ ਦਾ ਨਾਮ ਦਾ ਪੰਡ ਰਾਜ ਤਹਿ ਜੋ ਕਮਾਵਾ। ਇਹ ਇੱਕ ਗੱਲ ਸੁਣਦੇ ਹਾਂ ਆਪਾਂ, ਇਹ ਵੀ ਹੁਣ ਜਿਨ੍ਹਾਂ ਗ੍ਰੰਥਾਂ 'ਚ ਲਿਖੀ ਹੋਏ ਭਾਈ, ਉਹਨਾਂ ਨੂੰ ਹਾਲੇ ਤੱਕ ਮਾਨਤਾ ਹੀ ਕੋਈ ਨਹੀਂ ਪੂਰੀ ਮਿਲੀ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਾਨਤਾ, ਅਸੀਂ ਮਾਨਤਾ ਵਾਲੇ ਦੇ ਪਿੱਛੇ ਚੱਲੀਏ ਇਹਨਾਂ ਦੀ। ਕਿ ਪਾਂਡਵ ਚਲੇ ਗਏ, ਸਾਰਾ ਰਾਜ ਭਾਗ ਇਸ ਰਾਜੇ ਪਰੀਖਿਤ ਦੇ ਹਿੱਸੇ ਆਇਆ, ਕਿਉਂ ਅਭਿਮਨਿਊ ਤਾਂ ਪਹਿਲਾਂ ਹੀ ਮਰ ਚੁੱਕਿਆ ਸੀ, ਉਹ ਤਾਂ ਵੀਰ ਗਤੀ ਨੂੰ ਪ੍ਰਾਪਤ ਹੋ ਗਿਆ ਸੀ। ਤੇ ਰਾਜਾ ਪਰੀਖਿਤ ਸੀ ਭਾਈ, ਇਕੱਲੀ ਮਾਂ ਸੀ, ਹੋਰ ਕੋਈ ਹੈ ਨਹੀਂ ਸੀ। ਬਾਕੀ ਜਿੰਨੇ ਤਾਏ ਚਾਚੇ ਲੱਗਦੇ ਸੀ, ਜੋ ਵੱਡੇ ਸੀ ਭਾਈ ਇਹਨਾਂ ਤੋਂ, ਉਹ ਸਾਰੇ ਜਾਂ ਦਾਦੇ ਕਹਿ ਦਈਏ, ਦਾਦੇ ਪੜਦਾਦੇ ਜਗ੍ਹਾ ਲੱਗਦੀ ਸੀ, ਪਰ ਸਾਰੇ ਸੀ ਛੱਡਿਆ ਸੀ, ਇਕੱਲਾ ਸੀ। ਇਹ ਤੇ ਮਾਇਆ ਦਾ ਹੰਕਾਰ ਆ ਗਿਆ ਇਹਨੂੰ ਥੋੜ੍ਹਾ ਜਿਹਾ, ਕਿ ਇਹਦੇ ਉੱਤੇ ਮਾਇਆ ਦਾ ਥੋੜ੍ਹਾ ਪ੍ਰਭਾਵ ਪੈ ਗਿਆ, ਅਸਰ ਪੈ ਗਿਆ। ਜਿਵੇਂ ਆਪਣੇ ਵੀ ਮਾਇਆ ਆਉਂਦੀ ਹੈ, ਫਿਰ ਹੰਕਾਰ ਆ ਜਾਂਦਾ ਹੁੰਦਾ ਵਾ। ਜੰਗਲ ਜਾ ਰਹੇ ਆ, ਕਿ ਜੰਗਲ 'ਚ ਜਾਂਦਿਆਂ ਜਾਂਦੇ ਆ ਆਪਣੇ ਜੋ ਵੀ ਲਾਮ ਲਸ਼ਕਰ ਜਿੰਨੀ ਫੌਜ ਸੀ ਉਹ ਤੋਂ ਪਿੱਛੇ ਛੱਡ ਗਾਂਹ ਨਿਕਲ ਗਿਆ ਕਿਤੇ ਸ਼ਿਕਾਰ ਕਰਦਾ ਕਰਦਾ। ਹੁਣ ਲੱਗੀ ਪਿਆਸ, ਅਸਲ ਪਿਆਸ ਨਹੀਂ ਲੱਗੀ ਸੀ, ਪਰਮਾਤਮਾ ਨੇ ਵਿਧੀ ਬਣਾਈ ਸੀ ਕਾਲ ਦੀ ਵੀ ਤੇਰੀ ਮੌਤ ਦਾ ਕਾਰਨ ਕਿਵੇਂ ਹੋਣਾ। ਇੱਥੋਂ ਕਾਰਨ ਬਣਨਾ ਸੀ ਪਾਣੀ। ਪਾਣੀ ਦੀ ਪਿਆਸ, ਦੇਖੋ ਪਰਮਾਤਮਾ ਕਿਵੇਂ ਖੇਡ ਖੇਡਦਾ। ਪਿਆਸ ਲੱਗੀ ਹੈ। ਹੁਣ ਉਸੇ ਜੰਗਲ ਦੇ ਵਿੱਚ ਰਿਖੀ ਬੈਠੇ ਮਹਾਤਮਾ ਪੁਰਸ਼, ਕਿ ਰਿਖੀ ਜੀ ਬੈਠੇ ਨੇ, ਤਪੱਸਿਆ ਕਰ ਰਹੇ, ਆਪਣੀ ਭਗਤੀ 'ਚ ਲੀਨ ਆ, ਦੀਨ ਦੁਨੀਆ ਤੋਂ ਆਪਣੀ ਸੁਰਤ ਨੂੰ ਹਟਾ ਕੇ ਪਰਮਾਤਮਾ ਦੀ ਬੰਦਗੀ 'ਚ ਲੱਗੇ ਹੋਏ ਨੇ ਭਾਈ। ਹੁਣ ਉਹਨਾਂ ਨੂੰ ਕੀ ਪਤਾ ਕੌਣ ਵਾਜਾਂ ਮਾਰਦਾ ਨਹੀਂ ਮਾਰਦਾ। ਉਹ ਵਾਜਾਂ ਮਾਰਦਾ, ਕਹਿੰਦਾ ਰਿਖੀ ਜੀ ਮੈਨੂੰ ਸਾਧੂ ਮਹਾਤਮਾ ਜੋ ਕੁਛ ਵੀ ਕਿਹਾ ਹੋਣਾ ਭਾਈ ਉਹਨੇ, ਕਹਿੰਦਾ ਮੈਨੂੰ ਪਾਣੀ ਪਿਲਾ ਦੇ। ਹੁਣ ਜੇ ਭਾਈ ਉਹ ਇਸ ਦੁਨੀਆ ਵਿੱਚ ਹੋਣ ਤਾਂ ਉੱਠ ਖੜ੍ਹਨ, ਕਿਉਂਕਿ ਇਹ ਵੀ ਇੱਕ ਕਿਸੇ ਪਿਆਸੇ ਨੂੰ ਪਾਣੀ ਪਿਲਾ ਦੇਣਾ, ਇਹ ਵੀ ਇੱਕ ਸੇਵਾ ਵਾਲਾ ਕਰਮ ਵੀ ਹੈ ਭਾਈ, ਉੱਚਾ ਕਰਮ ਹੈ ਵੀ ਪਿਆਸੇ ਦੀ ਪਿਆਸ ਬੁਝਾ ਦੇਣੀ। ਹੁਣ ਜੇ ਤਾਂ ਭਾਈ ਉਹ ਇਸ ਸੰਸਾਰ ਵਿੱਚ ਹੁੰਦੀ ਸੁਰਤ ਤੇ ਸੰਸਾਰਕ ਜੀਵਾਂ ਦੀ ਆਵਾਜ਼ ਸੁਣਦੇ, ਪਰ ਤਾਂ ਉੱਪਰਲੀ ਅਵਸਥਾ 'ਚ ਪਹੁੰਚੇ ਹੋਏ ਸੀ। ਤੇ ਜਦੋਂ ਨਾ ਸੁਣੀ, ਕਹਿੰਦੇ ਮੈਂ ਰਾਜਾ ਵਾਂ, ਐਡਾ ਵੱਡਾ ਹੰਕਾਰ ਆ ਗਿਆ ਨਾ ਫਿਰ ਕਿ ਮੈਂ ਰਾਜਾ, ਇਹ ਉੱਠਦਾ ਨਹੀਂ, ਇਹਨੂੰ ਆਪਣੀ ਬੰਦਗੀ ਦਾ ਪਿਆ ਵਾ। ਤੇ ਕੋਲ ਹੀ ਕੋਈ ਮਰਿਆ ਸੱਪ ਪਿਆ ਸੀ ਤੇ ਚੱਕ ਕੇ ਉਸ ਭ੍ਰਿੰਗ ਰਿਖੀ ਦੇ ਗਲ 'ਚ ਪਾ ਦਿੱਤਾ। ਕਹਿੰਦੇ ਹੰਕਾਰੀ ਬੰਦਾ, ਜਿਵੇਂ ਆਪਾਂ ਵੀ ਸ਼ਰਾਰਤ ਕਰ ਜਾਂਦੇ ਹੁੰਦੇ ਨਾ ਕਈ ਵਾਰੀ, ਪਰ ਇਹ ਭੁੱਲ ਜਾਂਦੇ ਆ ਕਿ ਕਦੇ ਵੀ ਰੱਬ ਦੇ ਪਿਆਰਿਆਂ ਨਾਲ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਨਹੀਂ ਕਰੀਦੀਆਂ, ਮਜ਼ਾਕ ਨਹੀਂ ਕਰੀਦੇ ਹੁੰਦੇ। ਇੱਕੋ ਮਜ਼ਾਕ ਕੀਤਾ ਸੀ, ਯਾਦਵਾਂ ਦੀ ਸਾਰੀ ਕੁੱਲ ਹੀ ਖਤਮ ਹੋ ਗਈ ਸੀ। 56 ਕਰੋੜ ਯਾਦਵਾਂ ਦੀ ਕੁੱਲ ਖਤਮ ਹੋ ਗਈ ਸੀ। ਕਿਉਂ? ਦਰਵਾਸਾ ਸਿਉ ਕਰਤ ਠਿਗੌਰੀ, ਜਾਦਵ ਇਹ ਫਲ ਪਾਏ। ਰੱਬ ਦੇ ਪਿਆਰੇ ਨੂੰ ਮਜ਼ਾਕ ਕਰ ਲਿਆ ਦਰਵਾਸਾ ਰਿਖੀ ਨੂੰ ਤੇ ਸਾਰੀ ਕੁੱਲ ਖਤਮ ਹੋ ਗਈ ਸੀ। ਇਹ ਵੱਖਰਾ ਇਤਿਹਾਸ ਹੋ ਜਾਣਾ, ਬਹੁਤ ਲੰਬਾ ਇਤਿਹਾਸ ਹੁੰਦੇ, ਹਰ ਜਗ੍ਹਾ ਤੇ ਹਰ ਪੰਕਤੀ ਦੇ ਵਿਖਿਆਨ ਕਰ ਦਈਏ। ਚਲੋ ਆਪਾਂ ਗਾਂਹ ਹੀ ਪਿੱਛੇ ਮੁੜੀਏ ਕਿ ਰਾਜੇ ਪਰੀਖਿਤ ਨੇ ਸਮਝ ਲਓ ਮਜ਼ਾਕ ਕੀਤਾ, ਉਹਦੀ ਮੱਤ ਵੱਜੀ ਸੀ, ਮਾਇਆ ਆ ਕੇ ਮੱਤ ਵੱਜੀ ਜਾਂਦੀ ਹੈ। ਜਦੋਂ ਉਹਦਾ ਚੇਲਾ ਆਇਆ, ਉਹਨੇ ਦੇਖਿਆ ਕਿ ਮੇਰੇ ਮਹਾਤਮਾ ਦਾ ਕੋਈ ਸੰਤਾਂ ਦਾ ਕੁਛ ਬੋਲਣਾ ਨਹੀਂ ਸੀ ਨਾ, ਉਹਨਾਂ ਤਾਂ ਇਸ ਨਾਲ ਕੋਈ ਕਹੀ ਨਹੀਂ ਹੈ। ਉਹਨਾਂ ਵਾਸਤੇ ਤਾਂ ਉਸਤਤ ਨਿੰਦਾ ਦੋ ਵਿਵਰਿਤ। ਕਹਿੰਦੇ ਉਸਤਤ ਕਰੋ, ਵਡਿਆਈ ਕਰੋ, ਭਾਵੇਂ ਨਿੰਦਾ ਕਰੋ, ਉਹਨਾਂ ਨੂੰ ਕੋਈ ਮਤਲਬ ਨਹੀਂ, ਰੱਬ ਦੇ ਪਿਆਰੇ ਦੀ ਨਿਸ਼ਾਨੀ ਹੁੰਦੀ ਹੈ।
ਹੁਣ ਜੋ ਚੇਲਾ ਸੀ ਉਹ ਹਲੇ ਪੱਕਾ ਨਹੀਂ ਸੀ। ਉਹਨੇ ਭਾਈ ਆਪ ਦੇਖਣਾ ਤਾਂ ਆਪ ਦੇਖਿਆ, ਸਰਾਪ ਦੇਤਾ। ਜੋ ਕੁਛ ਉਹਨੇ ਕਿਹਾ ਹੋਣਾ ਉਹ ਤਾਂ ਉਹੀ ਜਾਣਦਾ ਸੀ ਭਾਈ। ਕੋਈ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਤਾਂ ਹੋਈ ਨਹੀਂ ਸੀ ਕਿ ਉਦੋਂ ਦੀ ਰਿਕਾਰਡਿੰਗ ਕੀਤੀ ਹੋਈ। ਜੋ ਵੀ ਚੰਗੇ ਮਾੜੇ ਬੋਲ ਬੋਲਣ ਨਾਲ ਇਹ ਵੀ ਕਹਿਤਾ, ਕਹਿੰਦੇ ਜਿਹਨੇ ਮੇਰੇ ਗੁਰੂ ਦਾ ਅਪਮਾਨ ਕੀਤਾ, ਮਰਿਆ ਸੱਪ ਗਲ 'ਚ ਪਾਇਆ, ਇਹੀ ਸੱਪ 7 ਦਿਨਾਂ ਬਾਅਦ ਉਹਨੂੰ ਲੜ ਕੇ ਮਰ ਜਾਵੇ, ਮਰੇਗਾ। ਜਦੋਂ ਭ੍ਰਿੰਗ ਰਿਖੀ ਦੀ ਉਹਨਾਂ ਦੀ ਸੁਰਤ ਸੰਸਾਰ ਵਿੱਚ ਆਈ, ਅੱਖਾਂ ਖੁੱਲ੍ਹੀਆਂ ਦੇਖਿਆ ਤੇ ਚੇਲੇ ਨੇ ਸਾਰੀ ਬਿਰਥਾ ਸੁਣਾਈ, ਕਹਿੰਦੇ ਇਸ ਤਰ੍ਹਾਂ ਹੋਇਆ। ਤੇ ਮਹਾਤਮਾ ਜੀ ਕਹਿੰਦੇ ਕੀ ਗੱਲ ਹੈ? ਕੋਈ ਗੱਲ ਨਹੀਂ ਭਾਈ, ਮੈਨੂੰ ਕੀ ਹੋਇਆ? ਵੀ ਆਪਣਾ ਤਾਂ ਸੁਭਾਅ ਇੱਦਾਂ ਦਾ ਬਈ, ਸੰਤ ਮਹਾਤਮਾ ਤਾਂ ਇੱਦਾਂ ਮਿੱਠ ਬੋਲੜੇ ਹੁੰਦੇ ਆ, ਜਿਵੇਂ ਫਲ ਮਿੱਠਾ ਹੋਵੇ ਨਾ, ਛੁਰੀ ਤਿੱਖੀ ਹੁੰਦੀ ਹੈ, ਉਹਨੂੰ ਕੱਟਦੀ ਹੈ, ਪੀਸ ਕਰ ਦਿੰਦੀ ਹੈ, ਪਰ ਫਿਰ ਵੀ ਫਲ ਨਾ ਉਹਦੇ ਮੂੰਹ ਨੂੰ ਆਪਣੀ ਮਿਠਾਸ ਦਿੰਦਾ ਕਿ ਲੈ ਭਾਈ ਤੂੰ ਖੁਸ਼ ਰਹਿ। ਐਸਾ ਸੁਭਾਅ ਹੁੰਦਾ ਰੱਬ ਦੇ ਪਿਆਰਿਆਂ ਦਾ ਕਿ ਐਸੀ ਗੱਲ ਕਹੀ ਹੈ ਬਾਬਾ ਫਰੀਦ ਜੀ ਮਹਾਰਾਜ ਨੇ, ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਭੁੰਮ, ਆਪਣੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਇਹ ਨਿਮਰਤਾ ਦੱਸੀ ਹੈ ਕਿ ਮਿਠਾਸ ਦੱਸੀ ਹੈ ਕਿ ਭਾਈ ਸੰਤ ਨਾ ਛਾਡੈ ਸੰਤਾਈ, ਕੋਟਕ ਮਿਲੇ ਅਸੰਤ, ਮਿਲਿਆ ਗਰ ਭਿਅੰਗ ਵੇਢਿਓ ਤਾਂ ਸੀਤਲਤਾ ਨਾ ਤਜੰਤ। ਕਿ ਚੰਦਨ ਦੇ ਬੂਟੇ ਦੇ ਨਾਲ ਕਿੰਨੇ ਜ਼ਹਿਰੀਲੇ ਸੱਪ ਉਹਨਾਂ ਲਿਪਟੇ ਹੁੰਦੇ ਹੈ, ਉੱਥੇ ਤੱਕ ਭਾਈ ਹੱਥ ਲਾਉਣ ਦਾ ਦੂਰ ਦੀ ਗੱਲ, ਆਮ ਬੰਦਾ ਤਾਂ ਉਹਨਾਂ ਨੂੰ ਦੇਖ ਕੇ ਹੀ ਭੈ ਭੀਤ ਹੋ ਜਾਂਦਾ ਹੈ। ਇੰਨੇ ਜ਼ਹਿਰੀਲੇ ਸੱਪ ਹੁੰਦੇ ਆ, ਕਿਉਂਕਿ ਸੱਪ ਨੂੰ ਜਿਵੇਂ ਕ੍ਰੋਧੀ ਬੰਦੇ ਨੂੰ ਇਹਦਾ ਕ੍ਰੋਧ ਹੀ ਮਾਰ ਲੈਂਦਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੇ, ਕਿ ਅੰਦਰ ਜੇ ਕਾਮ ਹੈ, ਕ੍ਰੋਧ ਹੈ ਨਾ ਐਸੀ, ਫਿਰ ਬੰਦੇ ਨੂੰ ਮਾਰ ਲੈਂਦੀ ਅੰਦਰ ਹੀ, ਫਿਰ ਸੁਕਾ ਦਿੰਦੀ ਅੰਦਰੋਂ ਅੰਦਰ ਹੀ, ਕਿ ਅੰਦਰ ਹੀ ਅੰਦਰ ਭਾਈ ਉਹ ਖਤਮ ਹੁੰਦਾ ਜਾਂਦਾ ਹੈ। ਉਸੇ ਤਰ੍ਹਾਂ ਸੱਪ ਦੀ ਜੋ ਜ਼ਹਿਰ ਹੁੰਦੀ ਹੈ ਨਾ, ਇਹਨੂੰ ਵੀ ਤਕਲੀਫ ਦਿੰਦੀ ਹੈ ਸਭ ਤੋਂ ਵੱਧ। ਇਸੇ ਕਰਕੇ ਇੱਧਰ ਉੱਧਰ ਕਿਤੇ ਕਿੱਧਰ ਡੰਗ ਮਾਰਦਾ, ਕਿਤੇ ਕਿਤੇ ਮਾਰਦਾ, ਕਿਤੇ ਪੱਥਰਾਂ ਦੇ ਮਾਰਦਾ, ਦੰਦ ਵੀ ਤੁੜਾ ਲੈਂਦਾ ਵਾ। ਭਾਵੇਂ ਇਹ ਬੇਚੈਨ ਹੋ ਜਾਂਦਾ। ਇੱਕ ਜਗ੍ਹਾ ਮਿਲਦੀ ਹੈ ਇਹਨੂੰ ਸ਼ਾਂਤੀ ਠੰਡੀ, ਚੰਦਨ ਦੇ ਬੂਟੇ ਕੋਲੇ। ਕਿ ਚੰਦਨ ਦੇ ਕੋਲ ਤਾਂ ਲਿਪਟ ਜਾਂਦੇ ਆ ਸੱਪ ਜ਼ਹਿਰੀਲੇ, ਉਹਦੀ ਚੰਦਨ ਦੀ ਸੀਤਲਤਾ ਲੈਂਦੇ ਆ।
ਪਰ ਇਹਨਾਂ ਦੀ ਜ਼ਹਿਰ ਦਾ ਅਸਰ ਰੱਤੀ ਭਰ ਵੀ ਨਹੀਂ ਹੁੰਦਾ। ਉਸੇ ਤਰ੍ਹਾਂ ਹੀ ਸੰਤ ਮਹਾਤਮਾ ਦੁਨੀਆ ਦੇ ਵਿੱਚ ਨਿਮਰਤਾ, ਪ੍ਰੇਮ ਇਹੀ ਵੰਡਣ ਆਏ ਨੇ, ਨਫ਼ਰਤ ਉਹ ਫੈਲਾਉਂਦੇ ਕੋਈ ਨਹੀਂ ਹੈ। ਉਹਨਾਂ ਨੂੰ ਕੋਈ ਮਤਲਬ ਨਹੀਂ ਕੌਣ ਕੀ ਕਰਦਾ, ਉਹਨਾਂ ਤਾਂ ਆਪਣਾ ਸੁਭਾਅ ਨਹੀਂ ਛੱਡਣਾ ਕਦੇ। ਸੰਤ ਨਾ ਸਾਡੇ ਸੰਤਈ ਕੋਟਕ ਮਿਲੇ ਅਸੰਤ, ਮਲਿਆਗਰ ਭਿਅੰਗਮ ਬੇੜਿਓ ਤੀਤਲਤਾ ਨਾ ਤਜੰਤ। ਮਲਿਆਗਰ ਕਹਿੰਦੇ ਆ ਭਾਈ ਚੰਦਨ ਦੇ ਬੂਟੇ ਨੂੰ, ਭਿਅੰਗਮ ਕਹਿੰਦੇ ਆ ਸੱਪ ਨੂੰ।